ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Lifestyle with shan aulakh channel ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਦਿਖਾਵਾਂਗੇ ਕਿ ਅਸੀਂ ਘਰ ਬੈਠੇ ਬਿਨਾਂ ਕੋਈ ਪੈਸਾ ਖਰਚ ਕੀਤੇ ਜਿਹੜਾ ਵਾ ਅਸੀਂ ਜਿਹੜਾ ਕੱਪੜਿਆਂ ਦੀ ਡਰਾਈ ਕਲੀਨ ਕਿਵੇਂ ਕਰ ਸਕਦੇ ਹਾਂ। ਤੇ ਕਿਉਂਕਿ ਤੁਹਾਨੂੰ ਪਤਾ ਹੀ ਹੈ ਅੱਜ ਕੱਲ੍ਹ ਜਿਹੜਾ ਵਿਆਹ ਸ਼ਾਦੀਆਂ ਦਾ ਸੀਜ਼ਨ ਆ, ਤੇ ਸਾਨੂੰ ਵਿਆਹ ਸ਼ਾਦੀ ਉੱਤੇ ਤੇ ਜਾਣਾ ਪੈਂਦਾ ਤੇ ਨਵੇਂ ਨਵੇਂ ਸੂਟ ਵੀ ਪਾਉਣੇ ਪੈਂਦੇ ਆ, ਤੇ ਸੂਟਾਂ ਤੇ ਹਲਕਾ ਜਿਹਾ ਕੋਈ ਨਾ ਕੋਈ ਦਾਗ ਲੱਗ ਜਾਂਦਾ, ਕੁਛ ਹੋ ਜਾਂਦਾ, ਤੇ ਫਿਰ ਸਾਨੂੰ ਉਹਨਾਂ ਨੂੰ ਮਹਿੰਗੀ ਮਹਿੰਗੀ ਜਿਹੜੀ ਡਰਾਈ ਕਲੀਨ ਕਰਾਉਣੀ ਪੈਂਦੀ ਆ। ਤੇ ਇਸ ਫਜ਼ੂਲ ਖਰਚੀ ਤੋਂ ਬਚਣ ਲਈ ਅੱਜ ਤੁਹਾਨੂੰ ਦੱਸਾਂਗੇ ਕਿ ਅਸੀਂ ਘਰ ਬੈਠੇ ਹੀ ਕਿਵੇਂ ਕੁਝ ਕੁ ਰੁਪਈਆਂ ਦੇ ਵਿੱਚ, ਮਾਤਰ 5-10 ਰੁਪਏ ਦੇ ਵਿੱਚ ਅਸੀਂ ਡਰਾਈ ਕਲੀਨ ਕਿਵੇਂ ਕਰ ਸਕਦੇ ਹਾਂ। ਆਹ ਦੇਖੋ, ਇਹ ਆ ਮੇਰਾ ਸਿਲਕ ਦਾ ਸੂਟ ਹੈ, ਇੱਥੇ ਹੈਵੀ ਵਰਕ ਹੋਇਆ ਹੈ। ਇਹ ਆ ਜੀ ਕਰੇਪ ਦਾ ਸੂਟ ਹੈ, ਇਹਦੇ ਉੱਤੇ ਵੀ ਦੇਖੋ ਬੁਟੀਕ ਵਰਕ ਹੋਇਆ ਹੈ। ਤੁਹਾਨੂੰ ਦੱਸਾਂਗੇ ਵੀ ਅੱਜ ਮੈਂ ਇਹਨੂੰ ਕਿਵੇਂ ਘਰ ਧੋ ਸਕਦੇ ਹਾਂ। ਘਰ ਧੋ ਕੇ ਤੁਹਾਨੂੰ ਦੱਸਾਂਗੀ ਤੇ ਬਿਲਕੁਲ ਖਰਾਬ ਨਹੀਂ ਹੋਏਗਾ ਤੇ ਇਹਨਾਂ ਦੀ ਸ਼ਾਈਨ ਵੀ ਇਸੇ ਤਰ੍ਹਾਂ ਹੀ ਰਹੇਗੀ। ਹਾਂਜੀ, ਹੁਣ ਦੇਖੋ ਜੀ, ਅਸੀਂ ਟੱਬ ਦੇ ਵਿੱਚ ਜਿਹੜਾ ਵਾ ਉਹ ਪਾਣੀ ਪਾ ਲਿਆ ਹੈ ਤੇ ਪਾਣੀ ਤੁਸੀਂ ਓਨਾ ਕੁ ਪਾਉਣਾ ਜਿੰਨਾ ਕੁ ਹਿਸਾਬ ਨਾਲ ਦੇਖ ਲਓ ਵੀ ਕਿੰਨੇ ਕੁ ਕੱਪੜੇ, ਉਸ ਹਿਸਾਬ ਦੇ ਨਾਲ। ਤਾਂ ਮੈਂ ਦੋ ਸ਼ਰਟਾਂ ਹੀ ਸਿਰਫ ਧੋਣੀਆਂ ਸੀ, ਉਹਦੇ ਹਿਸਾਬ ਨਾਲ ਪਾਣੀ ਲੈ ਲਿਆ। ਤੇ ਇੱਕ ਸੂਟ ਦੇ ਅਕੋਰਡਿੰਗ ਤੁਸੀਂ ਇੱਕ ਸੂਟ ਦੇ ਵਿੱਚ ਨਾ ਦੋ ਕੁ ਪਾਊਚ ਜਿਹੜੇ ਸ਼ੈਂਪੂ ਦੇ ਲੱਗਦੇ ਆ, ਤੇ ਇਹ ਮੇਰੇ ਕੋਲ ਬੋਟਲ ਸੀ ਤੇ ਇਹਦੇ ਹਿਸਾਬ ਨਾਲ ਤੁਸੀਂ ਵੇਖ ਲੈਣਾ ਕਿੰਨਾ ਕੁ ਸ਼ੈਂਪੂ ਲੱਗਦਾ ਹੈ। ਕੋਈ ਵੀ ਸ਼ੈਂਪੂ ਤੁਸੀਂ ਲੈ ਸਕਦੇ ਹੋ। ਤੇ ਕਈ ਕਹਿੰਦੇ ਆ ਵੀ ਈਜੀ ਦੇ ਨਾਲ ਵੀ ਜਿਹੜਾ ਵਾ ਵਾਸ਼, ਦੁਕਾਨਾਂ ਵਾਲੇ ਵੀ ਕਹਿੰਦੇ ਆ ਕਿ ਤੁਸੀਂ ਇਹਨੂੰ ਈਜੀ ਨਾਲ ਵਾਸ਼ ਕਰ ਲਓ, ਬਟ ਸਾਨੂੰ ਜਿਹੜੇ ਆ ਇਹ ਹੈਵੀ ਸੂਟ ਜਿਹੜੇ ਈਜੀ ਦੇ ਨਾਲ ਵਾਸ਼ ਨਹੀਂ ਕਰਨੇ ਚਾਹੀਦੇ, ਕਿਉਂਕਿ ਈਜੀ ਦੇ ਨਾਲ ਜਿਹੜੇ ਆ ਉਹ ਗਰਮ ਕੱਪੜੇ ਧੋਤੇ ਜਾਂਦੇ ਆ, ਵੂਲਨ ਜਿਹੜੇ ਕਲੋਥ ਉਹ ਧੋਤੇ ਜਾਂਦੇ ਆ। ਤੇ ਜੇ ਅਸੀਂ ਕੋਟ ਪੈਂਟ ਧੋਣਾ ਹੋਵੇ ਜਾਂ ਹੋਰ ਕੋਈ ਚੀਜ਼, ਜੈਂਟਸ ਜਿਹੜੇ ਆ ਉਹ ਕੱਪੜੇ ਆ ਉਹਨਾਂ ਨੂੰ ਵਾਸ਼ ਕਰਨਾ ਹੋਵੇ, ਤਾਂ ਅਸੀਂ ਜਿਹੜਾ ਈਜ਼ੀ ਯੂਜ਼ ਕਰ ਸਕਦੇ ਹਾਂ। ਤੇ ਹੁਣ ਅਸੀਂ ਇਹਦੇ ਵਿੱਚ ਜਿਹੜਾ ਸ਼ੈਂਪੂ ਪਾ ਦਿੱਤਾ ਹੈ। ਸ਼ੈਂਪੂ ਜਿਹੜਾ ਵਾ ਉਹਨੂੰ ਚੰਗੀ ਤਰ੍ਹਾਂ ਦੇ ਨਾਲ ਜਿਹੜਾ ਵਾ ਉਹਨੂੰ ਵਿੱਚ ਕਰ ਲੈਣਾ ਏ, ਘੋਲ ਲੈਣਾ ਏ ਤੇ ਬਿਲਕੁਲ ਵੀ ਸ਼ੈਂਪੂ ਰਹਿਣਾ ਨਹੀਂ ਚਾਹੀਦਾ, ਇਹਦੀ ਝੱਗ ਬਣਾ ਲੈਣੀ ਆ। ਤੇ ਇਸ ਤੋਂ ਬਾਅਦ ਜਿਹੜਾ ਅਸੀਂ ਇੱਕ ਚੀਜ਼ ਪਾਉਣੀ ਆ ਉਹ ਹੈ ਜੀ ਇਹ ਸੋਡਾ, ਇਹ ਬੇਕਿੰਗ ਸੋਡਾ ਏ ਤੇ ਉਹਦਾ ਇੱਕ ਚਮਚ ਹੀ ਸਿਰਫ, ਜਦੋਂ ਅਸੀਂ ਇੱਕ ਸੂਟ ਦੇ ਵਿੱਚ ਇੱਕ ਚਮਚ ਹੀ ਜਿਹੜਾ ਐਡ ਕਰਨਾ ਏ। ਹੁਣ ਦੋ ਸ਼ਰਟਾਂ ਸੀ, ਸਲਵਾਰਾਂ ਮੈਂ ਜਿਹੜੀਆਂ ਉਹ ਨਹੀਂ ਧੋਤੀਆਂ ਸੀ, ਉਹ ਸਾਫ਼ ਹੀ ਸੀਗੀਆਂ, ਤਾਂ ਦੋ ਸ਼ਰਟਾਂ ਮਿਲਾ ਕੇ ਇੱਕ ਸੂਟ ਹੀ ਬਣ ਜਾਂਦਾ ਏ। ਤੇ ਉਹਦੇ ਅਕੋਰਡਿੰਗ ਜਿਹੜਾ ਵਾ ਇੱਕ ਚਮਚ ਮੈਂ ਸੋਡਾ ਮਿਲਾ ਤਾ ਤੇ ਇਹਨੂੰ ਵੀ ਬਿਲਕੁਲ ਐਂ ਚੰਗੀ ਤਰ੍ਹਾਂ ਜਿਹੜਾ ਵਾ ਉਹ ਵਿੱਚ ਮੈਲਟ ਕਰ ਲੈਣਾ ਹੈ, ਘੋਲ ਲੈਣਾ ਚੰਗੀ ਤਰ੍ਹਾਂ, ਬਿਲਕੁਲ ਵੀ ਰਹਿਣਾ ਨਹੀਂ ਚਾਹੀਦਾ ਤੇ ਝੱਗ ਬਿਲਕੁਲ ਕਰ ਲੈਣੀ ਚਾਹੀਦੀ। ਇਹਨੂੰ 2 ਮਿੰਟ ਲਗਾਓ ਚੰਗੀ ਤਰ੍ਹਾਂ ਵਿੱਚ ਘੋਲਣ ਵਾਸਤੇ, ਕਿਉਂਕਿ ਜੇ ਹਲਕਾ ਜਿਹਾ ਵੀ ਸ਼ੈਂਪੂ ਜਾਂ ਮਿੱਠਾ ਸੋਡਾ ਰਹਿ ਗਿਆ ਨਾ, ਕੱਪੜੇ ਦੇ ਉੱਤੇ ਕਿਤੇ ਵੀ ਲੱਗ ਗਿਆ, ਤਾਂ ਉੱਥੋਂ ਜਿਹੜਾ ਵਾ ਕਲਰ ਜਿਹੜਾ ਵਾ ਨਾ ਉਹ ਹਲਕਾ ਲਾਈਟ ਹੋ ਜਾਏਗਾ ਤੇ ਡੱਬ ਜਿਹਾ ਪੈ ਜਾਏਗਾ। ਇਸ ਕਰਕੇ ਪਹਿਲਾਂ ਇਹ ਧਿਆਨ ਦੇਣਾ ਜ਼ਰੂਰੀ ਹੈ ਕਿ ਉਹ ਚੰਗੀ ਤਰ੍ਹਾਂ ਜਿਹੜਾ ਨਾ ਉਹ ਘੁਲਣਾ ਚਾਹੀਦਾ ਹੈ। ਤੇ ਜਿਹੜਾ ਮਿੱਠਾ ਸੋਡੇ ਦੇ ਨਾਲ ਜਿਹੜੀ ਮੈਲ ਵਾ ਨਾ ਉਹ ਚੰਗੀ ਤਰ੍ਹਾਂ ਜਿਹੜੀ ਉਹ ਨਿਕਲ ਜਾਂਦੀ ਹੈ। ਤੇ ਦੇਖੋ ਮੇਰੇ ਨਾ ਅੰਡਰ ਆਰਮਸ ਦੇ ਵਿੱਚ ਪਸੀਨੇ ਦੇ ਦਾਗ ਸੀਗੇ ਤੇ ਇਹਨਾਂ ਨੂੰ ਅਸੀਂ ਜਿਹੜਾ ਨਾ ਹੌਲੀ ਹੌਲੀ ਕੱਪੜੇ ਨੂੰ, ਇਹ ਸਿਲਕ ਦਾ ਕੱਪੜਾ ਹੈ ਤੇ ਇਹਨੂੰ ਅਸੀਂ ਨਾ ਬਿਲਕੁਲ ਹਲਕੇ ਹਲਕੇ ਜਿਹੜੇ ਪੋਲੇ ਹੱਥਾਂ ਦੇ ਨਾਲ ਜਿਹੜਾ ਨਾ ਰੱਬ ਕਰਾਂਗੇ।
ਮਲਾਂਗੇ ਇਹਨਾਂ ਨੂੰ ਅਤੇ ਬਿਲਕੁਲ ਐਂ ਜ਼ੋਰ ਨਾਲ ਜਿਹੜਾ ਵਾ ਉਹ ਇਹਨੂੰ ਨਹੀਂ ਰਗੜਨਾ, ਹਲਕੇ ਹੱਥਾਂ ਦੇ ਨਾਲ ਹੀ ਇਹਨੂੰ ਵਾਸ਼ ਕਰਨਾ ਹੈ, ਕਿਉਂਕਿ ਇਹਦੇ ਵਿੱਚ ਐਮਬਰੋਇਡਰੀ ਕੀਤੀ ਹੋਈ ਆ, ਸਿੱਪੀ ਸਿਤਾਰਾ, ਮੋਤੀ, ਹੋਰ ਇਹਦੇ ਵਿੱਚ ਦਬਕਾ ਵੀ ਲੱਗਾ ਹੋਇਆ ਹੈ। ਤਾਂ ਇਹਨਾਂ ਨੂੰ ਫਿਰ ਜਿਹੜਾ ਨਾ ਉਹ ਨੁਕਸਾਨ ਨਾ ਹੋਵੇ। ਬਿਲਕੁਲ ਪੋਲੇ ਪੋਲੇ ਐਨ ਜਿੱਥੇ ਜਿੱਥੇ ਜਿਹੜਾ ਤੁਹਾਨੂੰ ਲੱਗਦਾ ਪਸੀਨੇ ਦੇ ਦਾਗ ਆ ਜਾਂ ਕਿਸੇ ਚੀਜ਼ ਦਾ ਦਾਗ ਆ, ਅਤੇ ਉੱਥੋਂ ਜਿਹੜਾ ਵਾ ਉਹ ਹਲਕੇ ਹਲਕੇ ਹੱਥਾਂ ਦੇ ਨਾਲ ਇਹਨਾਂ ਨੂੰ ਮਲਾਂਗੇ। ਅਤੇ ਫਿਰ ਇਹਨਾਂ ਨੂੰ ਨਿਚੋੜਨਾ, ਨਿਚੋੜਨਾ ਬਿਲਕੁਲ ਹਲਕੇ ਹੱਥ ਦੇ ਨਾਲ ਨਿਚੋੜਨਾ। ਇਹਨਾਂ ਨੂੰ ਜ਼ੋਰ ਜ਼ੋਰ ਦੀ ਮਰੋੜ ਮਰੋੜ ਕੇ ਜਿਹੜਾ ਵਾ ਨਾ ਉਹ ਨਹੀਂ ਨਿਚੋੜਨਾ, ਜਿਸ ਤਰ੍ਹਾਂ ਅਸੀਂ ਆਮ ਕੱਪੜੇ ਨਿਚੋੜਦੇ ਹਾਂ। ਅਤੇ ਆਹ ਹੁਣ ਜਿਹੜਾ ਦੂਸਰਾ ਏ, ਇਹ ਮੇਰਾ ਕਰੇਪ ਦਾ ਸੂਟ ਹੈ। ਦੇਖੋ, ਇੱਥੇ ਬੁਟੀਕ ਵਰਕ, ਹੈਂਡ ਵਰਕ, ਸਾਰਾ ਹੀ ਹੈਂਡ ਵਰਕ ਹੋਇਆ ਹੈ। ਅਤੇ ਦੇਖਿਓ, ਇਹਨੂੰ ਕੁਛ ਵੀ ਨਹੀਂ ਹੋਣਾ। ਅੱਗੇ ਵੀ ਮੈਂ ਇੱਕ ਵਾਰੀ ਇਹਨੂੰ ਧੋਤਾ ਹੈ, ਦੂਸਰੀ ਵਾਰ ਆਹ ਦੇਖੋ, ਇਹ ਨਾ ਤੇਲ ਦੇ ਦਾਗ ਲੱਗ ਗਏ ਸੀਗੇ ਇੱਥੇ, ਅਤੇ ਅੰਡਰ ਆਰਮਸ ਦੇ ਵਿੱਚ ਜਿਹੜੇ ਉਹ ਪਸੀਨੇ ਦੇ ਦਾਗ ਨੇ ਦੋਨੋਂ ਪਾਸੇ। ਅਤੇ ਮੈਂ ਦੋ ਤੋਂ ਤਿੰਨ ਵਾਰੀ ਇਹਨੂੰ ਪਾ ਲਿਆ ਸੀਗਾ, ਅਤੇ ਹੁਣ ਜਿਹੜਾ ਨਾ ਫਿਰ ਬਾਰ ਬਾਰ ਪਾਉਣ ਨੂੰ ਦਿਲ ਨਹੀਂ ਕਰਦਾ, ਵਿੱਚ ਸਮੈਲ ਆਉਂਦੀ ਆ ਅਤੇ ਫਿਰ ਦਾਗ ਲੱਗੇ ਚੰਗੇ ਨਹੀਂ ਲੱਗਦੇ। ਜੇ ਅਚਾਨਕ ਕੋਈ ਫੰਕਸ਼ਨ ਆ ਜਾਏ ਅਤੇ ਪਾਉਣਾ ਪੈ ਜਾਏ ਤਾਂ ਫਿਰ ਚੰਗਾ ਨਹੀਂ ਲੱਗਦਾ। ਅਤੇ ਫਿਰ ਵੇਖਿਆ ਵੀ ਇਹਨੂੰ ਮੈਂ ਵਾਸ਼ ਤਾਂ ਕਰਨਾ ਸੀ, ਨਾਲੇ ਤੁਹਾਨੂੰ ਵੀ ਦਿਖਾਉਂਦੀ ਹਾਂ। ਅਤੇ ਹੁਣ ਦੇਖਿਓ, ਬਾਅਦ ਵਿੱਚ ਨਾ ਇਹ ਦਾਗ ਬਿਲਕੁਲ ਜਿੱਥੇ ਜਿੱਥੇ ਤੁਹਾਨੂੰ ਪਤਾ ਹੈ ਵੀ ਇੱਥੇ ਇੱਥੇ ਦਾਗ ਹੈ, ਉੱਥੇ ਉੱਥੇ ਉਹਨੂੰ ਜਰਾ ਹਲਕਾ ਜਿਹਾ ਨਾ ਜ਼ਿਆਦਾ ਰਬ ਕਰ ਲਓ ਇਹਨੂੰ। ਅਤੇ ਇਹਨੂੰ ਧਿਆਨ ਰੱਖਣਾ ਵੀ ਕੱਪੜਿਆਂ ਨੂੰ ਨਾ ਜ਼ਿਆਦਾ ਚਿਰ ਡੁਬੋ ਕੇ ਨਹੀਂ ਰੱਖਣਾ, ਜਿਸ ਤਰ੍ਹਾਂ ਅਸੀਂ ਕਰ ਦਿੰਦੇ ਹਾਂ ਵੀ ਕੱਪੜਿਆਂ ਦੇ ਵਿੱਚ ਸ਼ੈਂਪੂ ਸਰਫ ਪਾ ਕੇ ਅਤੇ ਉਹਨਾਂ ਨੂੰ 5-7 ਮਿੰਟ ਲਈ ਡੁਬੋ ਦਿੰਦੇ ਹਾਂ। ਇਹ ਇਸ ਤਰ੍ਹਾਂ ਨਹੀਂ ਕਰਨਾ ਹੈਗਾ, ਇਹਨਾਂ ਨੂੰ ਨਾਲ ਦੀ ਨਾਲ ਹੀ ਸਾਫ਼ ਕਰਨਾ। ਜੇ ਅਸੀਂ ਡੁਬੋ ਕੇ ਰੱਖਾਂਗੇ ਨਾ, ਤਾਂ ਇਹਨਾਂ ਦੀ ਐਮਬਰੋਇਡਰੀ ਦਾ ਕਲਰ ਉੱਤੇ ਮੋਤੀ ਸਿਤਾਰੇ ਦਾ ਕਲਰ ਉਤਰ ਜਾਏਗਾ। ਅਤੇ ਇਹਨੂੰ ਜ਼ਿਆਦਾ ਚਿਰ ਭਿਉਂ ਕੇ ਨਹੀਂ ਰੱਖਣਾ, ਨਾਲ ਦੀ ਨਾਲ ਹੀ ਜਿਹੜਾ ਬਸ ਇਹਨਾਂ ਨੂੰ ਨਾ 1 ਤੋਂ 1.5 ਮਿੰਟ ਤੱਕ ਇੰਨਾ ਕੁ ਵਾਸ਼ ਕਰਨਾ ਹੈ। ਅਤੇ ਸਾਰਾ ਹੀ ਇਹਨਾਂ ਨੂੰ ਜਿੱਥੋਂ ਵੀ ਹੈ ਨਾ, ਕੰਨੀਆਂ ਤੋਂ, ਉੱਤੋਂ ਮੋਢੇ ਤੋਂ, ਗਲੇ ਤੋਂ, ਇਹਨਾਂ ਨੂੰ ਹਲਕਾ ਹਲਕਾ ਹੱਥਾਂ ਦੇ ਨਾਲ ਇੱਦਾਂ ਨਾ ਰਗੜ ਰਗੜ ਕੇ ਇਹਨਾਂ ਨੂੰ ਸਾਫ਼ ਕਰ ਦੇਣਾ। ਜ਼ਿਆਦਾ ਜ਼ੋਰ ਦੀ ਨਹੀਂ ਕਰਨਾ ਹੈਗਾ ਵੀ ਕਢਾਈ 'ਤੇ ਅਸਰ ਹੋਵੇ। ਅਤੇ ਦੇਖੋ, ਇਸ ਤਰ੍ਹਾਂ ਸਾਫ਼ ਕਰ ਲੈਣੇ ਆ ਸਾਰੇ, ਅਤੇ ਜ਼ਿਆਦਾ ਟਾਈਮ ਨਹੀਂ ਲਾਉਣਾ ਹੈਗਾ, ਬਸ 1 ਤੋਂ 1.5 ਮਿੰਟ ਹੀ ਇਹਨਾਂ ਨੂੰ ਜਿਹੜਾ ਵਾ ਨਾ ਉਹ ਸਾਫ਼ ਕਰਨਾ ਹੈ। ਅਤੇ ਫਿਰ ਇਹਨੂੰ ਜਿਹੜਾ ਵਾ ਨਾ ਉਹ ਇੱਦਾਂ ਪੋਲਾ ਪੋਲਾ ਜਿਹਾ ਹੱਥਾਂ ਨਾਲ ਦਬਾ ਦਬਾ ਕੇ ਇਹਦੇ ਵਿੱਚੋਂ ਜਿਹੜਾ ਨਾ ਉਹ ਸਰਫ ਕੱਢਣਾ, ਅਤੇ ਜ਼ਿਆਦਾ ਜਿਹੜਾ ਵਾ ਉਹ ਮਰੋੜ ਕੇ ਨਹੀਂ ਕਰਨਾ ਹੈਗਾ, ਬਸ ਇੱਦਾਂ ਦਬਾ ਦਬਾ ਕੇ ਇਹਦਾ ਸਰਫ ਕੱਢ ਲੈਣਾ। ਅਤੇ ਸਰਫ ਕੱਢਣ ਤੋਂ ਬਾਅਦ ਫਿਰ ਅਸੀਂ ਇਹਨਾਂ ਨੂੰ ਜਿਹੜਾ ਨਾ ਉਹ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਜਿਹੜਾ ਸਾਫ਼ ਕਰ ਲਾਂਗੇ, ਤਿੰਨ ਚਾਰ ਪਾਣੀ ਕੱਢ ਲਾਂਗੇ ਤਾਂ ਜੋ ਵਿੱਚ ਸਰਫ ਨਾ ਰਹੇ। ਤਾਂ ਦੇਖੋ, ਇਹਨਾਂ ਨੂੰ ਚੰਗੀ ਤਰ੍ਹਾਂ ਮੈਂ ਪੰਜ ਛੇ ਪਾਣੀ ਵਾਸ਼ ਕਰ ਲਿਆ। ਹੁਣ ਬਿਲਕੁਲ ਵੀ ਇਹਦੇ ਵਿੱਚ ਸਰਫ ਨਹੀਂ ਹੈਗੀ, ਮਤਲਬ ਕਿ ਸ਼ੈਂਪੂ ਨਹੀਂ ਹੈਗਾ, ਪਾਣੀ ਬਿਲਕੁਲ ਜਿਹੜਾ ਉਹ ਸਾਫ਼ ਹੋ ਗਿਆ। ਅਤੇ ਫਿਰ ਅਸੀਂ ਹੁਣ ਆਹ ਦੂਸਰੀ ਸ਼ਰਟ ਨੂੰ ਵੀ ਕੱਢ ਲਿਆ। ਦੇਖੋ, ਇਹਦੇ ਵਿੱਚ ਕੋਈ ਹੈ ਨਹੀਂ ਹੈ, ਪਾਣੀ ਨਹੀਂ ਹੈਗਾ, ਇਹਨਾਂ ਦਾ ਕਲਰ ਵੀ ਨਹੀਂ ਬਿਲਕੁਲ ਉਤਰਿਆ। ਆਹ ਯੈਲੋ ਵਾਲੀ ਸ਼ਰਟ ਦਾ ਨਾ ਹਲਕਾ ਜਿਹਾ ਲਾਈਨਿੰਗ ਦਾ ਕਲਰ, ਉਹ ਪੀਲੀ ਪੀਲੀ ਜਿਹੀ ਸ਼ੇਡ ਮਾਰਿਆ ਸੀ, ਉਹ ਨਿਕਲਿਆ, ਬਾਕੀ ਸੂਟ ਦਾ ਕਲਰ ਨਹੀਂ ਉਤਰਿਆ। ਅਤੇ ਫਿਰ ਅਸੀਂ ਆਹ ਪਾਣੀ ਲੈ ਲਿਆ, ਜਿੰਨਾ ਕੁ ਪਾਣੀ ਪਹਿਲਾਂ ਲਿਆ ਸੀ ਨਾ, ਉਸੇ ਹਿਸਾਬ ਨਾਲ ਪਾਣੀ ਪਹਿਲਾਂ ਲੈ ਲਿਆ, ਜਿਹਦੇ ਨਾਲ ਵੀ ਇੰਨਾ ਕੁ ਪਾਣੀ ਕਿ ਮਤਲਬ ਕਿ ਉਹਦੇ ਵਿੱਚ ਜਿਹੜਾ ਨਾ ਸ਼ਰਟ ਡਿਪ ਹੋ ਜੇ। ਅਤੇ ਇਹਦੇ ਵਿੱਚ ਹੁਣ ਅਸੀਂ ਕੀ ਪਾਉਣਾ ਲਾਸਟ 'ਤੇ? ਇਹ ਹੈ ਜੀ ਸਿਰਕਾ। ਇੱਕ ਚਮਚ ਅਸੀਂ ਜਿਹੜਾ ਨਾ ਸਿਰਕੇ ਦਾ, ਵਿਨੇਗਰ ਜਿਹਨੂੰ ਕਹਿੰਦੇ ਆ, ਉਹ ਪਾ ਦੇਣਾ। ਕੋਈ ਵੀ ਸਿਰਕਾ ਹੋਵੇ ਜਾਂ ਮਤਲਬ ਕਿ ਗੁੜ ਵਾਲਾ ਹੋ ਗਿਆ ਜਾਂ ਨਿੰਬੂ ਵਾਲਾ ਸਿਰਕਾ, ਬਰਾਊਨ ਸਿਰਕਾ, ਵਾਈਟ ਸਿਰਕਾ, ਕੋਈ ਵੀ ਸਿਰਕਾ ਹੋਵੇ ਨਾ, ਇੱਕ ਚਮਚ ਅਸੀਂ ਸਿਰਕਾ ਪਾ ਦੇਣਾ। ਅਤੇ ਸਿਰਕਾ ਪਾ ਕੇ ਨਾ ਇਹਨੂੰ ਚੰਗੀ ਤਰ੍ਹਾਂ ਜਿਹੜਾ ਵਾ ਨਾ ਅੱਧਾ ਮਿੰਟ, 1 ਮਿੰਟ ਹਿਲਾ ਲੈਣਾ ਪਾਣੀ ਨੂੰ ਅਤੇ ਫਿਰ ਉਹਦੇ ਵਿੱਚ ਅਸੀਂ ਜਿਹੜੀ ਆ ਸ਼ਰਟ ਵਾ ਨਾ ਡਿੱਪ ਕਰ ਦਾਂਗੇ। ਅਤੇ ਇਹਦਾ ਮੇਨ ਮਕਸਦ ਇਹ ਹੁੰਦਾ ਕਿ ਜਦੋਂ ਅਸੀਂ ਕੱਪੜੇ ਵਾਸ਼ ਕਰਦੇ ਹਾਂ ਨਾ, ਅਤੇ ਵਾਸ਼ ਤੋਂ ਬਾਅਦ ਜਿਹੜਾ ਨਾ ਕੱਪੜੇ ਦੀ ਸ਼ਾਈਨ ਥੋੜ੍ਹੀ ਜਿਹੀ ਹਲਕੀ ਜਿਹੀ ਮੱਧਮ ਜਿਹੀ ਪੈ ਜਾਂਦੀ ਹੈ, ਲਾਈਟ ਹੋ ਜਾਂਦੀ ਹੈ। ਅਤੇ ਸਿਰਕੇ ਦਾ ਮੇਨ ਕੰਮ ਹੈ ਕਿ ਜਿਹੜੀ ਸਾਡੀ ਉਹ ਸ਼ਾਈਨ ਖਰਾਬ ਹੋਈ ਹੁੰਦੀ ਹੈ ਨਾ, ਉਹ ਬਿਲਕੁਲ ਐਂ ਕੱਪੜਾ ਫੇਰ ਚਮਕਣ ਡੈ ਪੈਂਦਾ। ਅਤੇ ਇਹਨੂੰ ਪ੍ਰੈਸ ਮਾਰ ਕੇ ਫਿਰ ਬਾਅਦ ਵਿੱਚ ਦੇਖੋ ਬਿਲਕੁਲ ਐਂ ਨਵੇਂ ਦੀ ਤਰ੍ਹਾਂ ਲੱਗੇਗਾ। ਅਤੇ ਇਸ ਤਰ੍ਹਾਂ ਹੀ ਡਰਾਈ ਕਲੀਨ ਵਾਲੇ ਕਰਦੇ ਨੇ। ਅਤੇ ਐਵੇਂ ਫਜ਼ੂਲ ਖਰਚੀ ਅਸੀਂ ਕਰਦੇ ਰਹਿੰਦੇ ਹਾਂ, ਮਤਲਬ ਕਿ ਇੱਕ ਦੋ ਵਾਰੀ ਸੂਟ ਪਾਉਣਾ ਹੁੰਦਾ, ਫਿਰ ਉਹਨੂੰ ਡਰਾਈ ਕਲੀਨ ਕਰਾਓ, ਫਿਰ ਦੋ ਤਿੰਨ ਵਾਰੀ ਪਾਓ, ਫਿਰ ਡਰਾਈ ਕਲੀਨ। ਇੱਕ ਤਾਂ ਇੰਨੇ ਮਹਿੰਗੇ ਸੂਟ ਲੈਣੇ ਹੁੰਦੇ ਆ, ਉੱਤੋਂ ਫਜ਼ੂਲ ਅਸੀਂ ਡਰਾਈ ਕਲੀਨਾਂ 'ਤੇ ਪੈਸੇ ਖਰਚਦੇ ਕਰਦੇ ਰਹਿੰਦੇ ਹਾਂ। ਹਾਂ, ਡਰਾਈ ਕਲੀਨ ਕਰਾਓ। ਡਰਾਈ ਕਲੀਨ, ਡਰਾਈ ਦਾ ਮੀਨਜ਼ ਹੁੰਦਾ ਸੁੱਕਾ ਅਤੇ ਕਲੀਨ ਮੀਨਜ਼ ਸਾਫ਼ ਕਰਨਾ। ਸੁੱਕੀ ਵਾਸ਼ ਜਿਹੜੀ ਆ ਉਹ ਤਾਂ ਉਹ ਹੁੰਦਾ ਵੀ ਉਹ ਕੈਮੀਕਲ ਦੇ ਨਾਲ ਜਿਹੜੀ ਹੈ ਨਾ ਉਹ ਸਫਾਈ ਕਰਦੀ। ਜਿਹੜੇ ਆ ਸੂਟ ਬਿਲਕੁਲ ਜਰਤ ਜਿਹੜੇ ਹੁੰਦੇ ਆ ਵੀ ਬਹੁਤ ਹੈਵੀ ਵਰਕ ਹੁੰਦੇ ਆ, ਮਤਲਬ ਕਿ 20-25 ਹਜ਼ਾਰ ਵਾਲੇ ਸੂਟ, ਉਹਨਾਂ ਨੂੰ ਤੁਸੀਂ ਡਰਾਈ ਕਲੀਨ ਕਰਾ ਸਕਦੇ ਹੋ। ਬਟ ਇਹ ਨੋਰਮਲ ਜਿਹੜੇ 8 ਤੋਂ 10 ਹਜ਼ਾਰ ਦੀ ਰੇਂਜ ਵਾਲੇ ਸੂਟ ਹੁੰਦੇ ਆ ਨਾ, ਇਹਨਾਂ ਨੂੰ ਅਸੀਂ ਆਰਾਮ ਦੇ ਨਾਲ ਘਰ ਵਾਸ਼ ਕਰ ਸਕਦੇ ਹਾਂ, ਕੋਈ ਇਹਦੀ ਕੰਪਲੇਂਟ ਨਹੀਂ ਆਉਂਦੀ ਹੈਗੀ। ਤੁਸੀਂ ਇੱਕ ਵਾਰੀ ਜਿਹੜਾ ਵਾ ਨਾ ਉਹ ਕਰਕੇ ਤਾਂ ਦੇਖਿਓ ਅਤੇ ਤੁਹਾਨੂੰ ਬਹੁਤ ਜਿਹੜਾ ਉਹ ਵਧੀਆ ਲੱਗੇਗਾ। ਅਤੇ ਇਹਨਾਂ ਨੂੰ 2 ਕੁ ਮਿੰਟ ਇਹਨਾਂ ਨੂੰ ਵਿਨੇਗਰ ਵਿੱਚ ਡੁਬੋ ਕੇ ਰੱਖਣਾ ਅਤੇ ਫਿਰ ਦੇਖੋ ਇਹਨਾਂ ਨੂੰ ਸਿੱਧਾ ਹੀ ਸੁੱਕਣੇ ਪਾ ਦੇਣਾ। ਅਤੇ ਇਹਨਾਂ ਨੂੰ ਜਿਹੜਾ ਉਹ ਝਾੜਨਾ ਨਹੀਂ ਜਾਂ ਮਤਲਬ ਕਿ ਛਾਂਟਣਾ ਨਹੀਂ ਹੈਗਾ ਅਤੇ ਫਿਰ ਇਹਨਾਂ ਨੂੰ ਵਾਸ਼ਿੰਗ ਮਸ਼ੀਨ ਵਿੱਚ ਨਹੀਂ ਜਿਹੜਾ ਸੁਕਾਉਣਾ ਅਤੇ ਇਹਨਾਂ ਨੂੰ ਮੱਧਮ ਜਿਹੀ ਧੁੱਪ 'ਚ ਸੁਕਾਉਣਾ। Thank you ਜੀ।